ਇਹ ਟੋਟਾ ਬਣਾਇਆ ਜਾਂਦਾ, ਵੇਖੋ, ਇਹ ਟੋਟਾ ਪਿਆ।
ਕੇਰਲਾ ਤੋਂ ਲਿਆਂਦੀ ਹੈ ਸਪੈਸ਼ਲ ਖੋਪੇ ਦੇ ਤੇਲ ਵਾਸਤੇ।
ਅੱਛਾ, ਅੱਛਾ।
ਠੀਕ ਹੈ ਜੀ। ਇਹਦੇ ਵਿੱਚ ਕੋਲਡ ਪ੍ਰੈਸ ਤੇਲ ਬਣਦਾ ਹੈ ਜੀ।
ਠੀਕ ਹੈ।
ਇਹ ਪਿਓਰ ਤੇਲ ਐਡੀਬਲ ਹੁੰਦਾ ਹੈ, ਆਪਾਂ ਰੋਟੀ, ਸਬਜ਼ੀ, ਤੜਕਾ, ਚੂਰੀ, ਪੰਜੀਰੀ ਜੋ ਮਰਜ਼ੀ ਬਣਾ ਕੇ ਖਾਓ। ਵਾਲਾਂ ਨੂੰ ਲਾਓ, ਮਾਲਿਸ਼ ਕਰੋ।
ਠੀਕ ਹੈ।
ਕਿਉਂਕਿ ਪਰਮਾਤਮਾ ਨੇ ਸਾਨੂੰ ਜਿਹੜਾ ਨੈਚੁਰਲ ਚੀਜ਼ ਦਿੱਤੀ ਹੈ ਖੋਪਾ, ਉਹ ਸਾਨੂੰ ਖਾਣੇ ਵਾਸਤੇ ਦਿੱਤਾ ਹੈ ਜੀ ਤੇਲ। ਆਪਾਂ ਨੂੰ ਚੰਗਾ ਲੱਗਦਾ ਆਪਾਂ ਵਾਲਾਂ ਨੂੰ ਲਾਉਂਦੇ ਆ, ਆਪਾਂ ਨੂੰ ਚੰਗਾ ਲੱਗਦਾ ਆਪਾਂ ਮਲਦੇ ਆ ਜੀ ਇਹਨੂੰ। ਮੈਂ ਤੁਹਾਨੂੰ ਦਿਖਾ ਦੇਣਾ, ਆ ਜਾਓ ਮੇਰੇ ਨਾਲ। ਇਹ ਦੋ ਤਿੰਨ ਮਸ਼ੀਨਾਂ ਅਸੀਂ ਲਾਈ ਹੈ ਜੀ।
ਹਾਂਜੀ।
ਪਿਛਲੇ ਸਾਲ ਬਰਸੀ ਤੇ ਬਾਬਾ ਮਹਾਂਪੁਰਖ ਬਾਬਾ ਨਿਧਾਨ ਸਿੰਘ ਜੀ, ਜੀ, ਉਹਨਾਂ ਦੀ ਬਰਸੀ ਤੇ ਆਪਾਂ ਇੱਕ ਮਸ਼ੀਨ ਲਿਆਂਦੀ ਸੀਗੀ, ਜੀ, ਬਾਬਾ ਨਰਿੰਦਰ ਜੀ ਦੇ ਆਸ਼ੀਰਵਾਦ ਨਾਲ। ਹੁਣ ਆਪਾਂ ਤਿੰਨ ਚਾਰ ਮਸ਼ੀਨਾਂ ਹੋ ਗਈਆਂ ਜੀ ਇੱਧਰ। ਠੀਕ ਹੈ ਜੀ। ਇਸ ਕਰਕੇ ਸੰਗਤ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਪਿਓਰ ਤੇਲ ਇੱਥੇ ਆਪਾਂ ਕੱਢਿਆ ਜਾਂਦਾ ਹੈ ਜੀ। ਆ ਜਾਓ।
ਸੱਤ ਵਚਨ, ਸੱਤ ਵਚਨ, ਸੱਤ ਵਚਨ।
ਇੱਥੇ ਛੋਟਾ ਟੋਕਾ ਲਾਇਆ ਹੋਇਆ ਹੈ। ਜੀ। ਪਹਿਲਾਂ ਜਿਹੜਾ ਗੋਲ ਜੁੱਟ ਹੁੰਦਾ ਹੈ, ਜੀ, ਉਹਨੂੰ ਛੋਟੇ ਛੋਟੇ ਟੋਟੇ ਕਰਨੇ ਪੈਂਦੇ ਆ ਜੀ। ਜੀ। ਇਸ ਮਸ਼ੀਨ ਤੇ ਪਾ ਕੇ ਟੋਟੇ ਹੋ ਜਾਂਦੇ ਆ।
ਠੀਕ ਹੈ।
ਫਿਰ ਉਹੀ ਚੀਜ਼ ਇੱਥੇ ਪੈਂਦੀ ਹੈ ਜੀ।
ਆ ਦੋਸਤੋ, ਇਸ ਮਸ਼ੀਨ ਦੇ ਵਿੱਚ ਪਾ ਕੇ ਤੇ ਉਹ ਛੋਟਾ ਛੋਟਾ ਟੋਟਾ ਹੋ ਜਾਂਦਾ ਇਹਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹਾਂਗਾ ਮਾੜਾ ਜਿਹਾ ਇਹਦੇ ਧਿਆਨ ਰੱਖਿਓ ਨਾ। ਹਾਂਜੀ, ਹਾਂਜੀ, ਅੱਗੇ ਜੀ।
ਇਹ ਬੋਰੇ ਜਿਵੇਂ ਖੋਪੇ ਦੇ ਪਏ ਆ ਜੀ।
ਸੱਤ ਵਚਨ।
ਠੀਕ ਹੈ। ਇਹ ਇਦਾਂ ਦਾ ਪਿਓਰ ਜਿਹੜਾ ਖੋਪਾ ਹੈ ਜੀ, ਇਹਨੂੰ ਮਸ਼ੀਨ ਦੇ ਰਾਹੀਂ ਟੋਟੇ ਕਰਕੇ ਜੀ, ਫਿਰ ਇੱਧਰ ਮਸ਼ੀਨ ਦੇ ਵਿੱਚ ਪਾਇਆ ਜਾਂਦਾ ਹੈ।
ਸੱਤ ਵਚਨ।
ਜਦੋਂ ਆਪਾਂ ਇੱਥੋਂ ਤੇਲ ਮਸ਼ੀਨ 'ਚ ਖੋਪਾ ਪਾਉਂਦੇ ਆ, ਇੱਧਰੋਂ ਤੇਲ ਨਿਕਲ ਕੇ ਪਿਓਰ ਇੱਧਰ ਆਉਂਦਾ ਜੀ।
ਜੀ।
ਇਹ ਸਾਰਾ ਤੇਲ ਜਿਵੇਂ ਅੱਜ ਜਿਹੜਾ ਤੇਲ ਕੱਢਿਆ ਜਾਏਗਾ, ਇਹ ਜਿਹੜੀ ਕੈਨੀਆਂ ਰੱਖੀ ਹੈ ਜੀ, ਹੁਣ ਤਾਂ ਸਾਰੀ ਖਾਲੀ ਹੈ।
ਜੀ। ਜੀ।
ਕਿਉਂ? ਕਿਉਂਕਿ ਸੰਗਤਾਂ ਦੀ ਡਿਮਾਂਡ ਜ਼ਿਆਦਾ ਹੈ। ਇਹਦੇ ਵਿੱਚ ਸਟਾਕ ਕਰਕੇ ਰੱਖਾਂਗੇ, ਪੂਰੀ ਰਾਤ ਨਿੱਤਰ ਜਾਂਦਾ ਹੈ। 24 ਘੰਟੇ ਲੱਗਦੇ ਆ ਨਿੱਤਰਨ ਵਾਸਤੇ। ਅਗਲੇ ਦਿਨ ਫਿਰ ਇੱਧਰ ਭਰਨ ਵਾਲਾ ਸਿਸਟਮ ਰੱਖਿਆ ਹੋਇਆ ਜੀ। ਆ ਜਾਓ।
ਕੈਮਰਾਮੈਨ ਨੂੰ ਕਹਾਂਗਾ ਮਾੜਾ ਜਿਹਾ ਦਿਖਾ ਦਿੱਤਾ ਜਾਵੇ, ਤੇਲ ਥੱਲੇ ਆ, ਥੱਲੇ ਜਿੱਥੇ ਡਿੱਗਦਾ ਆਣ ਕੇ ਪੂਣੀ ਲੱਗੀ ਆ, ਬਿਲਕੁਲ ਸਾਫ਼ ਸੁਥਰਾ ਤੇ ਸ਼ੁੱਧ, ਬਿਲਕੁਲ ਸ਼ੁੱਧ, ਕੋਈ ਕੈਮੀਕਲ ਨਹੀਂ। ਹਾਂਜੀ, ਹਾਂਜੀ।
ਆ ਜਾਓ ਜੀ, ਆ ਜਾਓ, ਮੈਂ ਆਪ ਜੀ ਨੂੰ ਦਿਖਾ ਦੇਣਾ। ਜਿਹੜਾ ਉਹ ਸਾਰਾ ਤੇਲ ਕੱਲ੍ਹ ਕੱਢਿਆ ਗਿਆ ਹੈ ਜੀ।
ਪਿੱਛੇ ਦੇ ਕੇ, ਹਾਂਜੀ।
ਇੱਧਰ ਸਾਰਾ ਨਿੱਤਰ ਗਿਆ ਪੂਰੀ ਰਾਤ ਰੱਖ ਕੇ।
ਸੱਤ ਵਚਨ।
ਹੁਣ ਮਸ਼ੀਨ ਦੇ ਰਾਹੀਂ ਮੁੰਡਾ ਇੱਥੇ ਭਰੀ ਜਾਂਦਾ ਹੈ ਜੀ।
ਇਹ ਨਾਲ ਕੱਢ ਕੇ ਦਿੰਦੇ ਆ, ਟੋਟਾ ਵੀ ਨਾਲ ਬਣਾਇਆ ਜਾਂਦਾ। ਤੁਸੀਂ ਹੁਣ ਆਹ ਵੇਖੋ ਪੈਕਿੰਗ ਆ, ਬੋਤਲ ਦੇ ਵਿੱਚ ਪੈਕਿੰਗ ਹੋ ਰਹੀ ਆ। ਬਿਲਕੁਲ ਲਾਈਵ ਤਸਵੀਰਾਂ, ਕੋਈ ਠੱਗੀ ਨਹੀਂ, ਕੋਈ ਧੋਖਾ ਨਹੀਂ, ਕੋਈ ਕੁਛ ਨਹੀਂ। ਤੇ ਨਾਲ ਸਾਡੀ ਸੰਗਤ ਆ ਦੇਖੋ, ਲੈਣ ਵਾਸਤੇ ਸਾਰੇ ਸਾਡੇ ਭਰਾ ਖੜ੍ਹੇ ਆ ਤੇ ਇੱਥੇ ਬੋਤਲਾਂ ਭਰੀ ਜਾਂਦਾ।
ਹਾਂ, ਭਰੀ ਜਾਂਦਾ। 1-1 ਲੀਟਰ ਕੀ ਬੋਤਲ ਹੈ ਜੀ, ਲੀਟਰ, 2 ਲੀਟਰ, 5 ਲੀਟਰ, 10 ਲੀਟਰ ਸਾਰੀ ਇੱਥੇ ਭਰਿਆ ਜਾਂਦਾ ਜੀ।
ਇਹ ਸਾਫ਼ ਕਰਦੀ ਹੈ ਮਸ਼ੀਨ ਜੀ?
ਨਹੀਂ ਜੀ, ਇਹ ਤੋਲ ਕੇ ਦਿੰਦੀ ਹੈ ਜੀ ਲੀਟਰ ਦੀ ਕੁਆਂਟਿਟੀ, ਅੱਧੇ ਲੀਟਰ ਦੀ।
ਵਜ਼ਨ।
ਫਿਲਟਰ ਹੁੰਦਾ ਨੈਚੁਰਲ।
ਠੀਕ ਹੈ।
ਪੂਰੀ ਰਾਤ ਜਦੋਂ ਆਪਾਂ 24 ਘੰਟੇ ਰੱਖਾਂਗੇ, ਜੀ, 80% ਤੇਲ ਨਿੱਤਰ ਜਾਂਦਾ ਹੈ। ਹੋਰ 15%, 18%, 20% ਉਹ ਤੁਹਾਡੇ ਘਰੇ ਨਿੱਤਰ ਜਾਏਗਾ ਜੀ। ਇਹ ਨੈਚੁਰਲ ਸਿਸਟਮ ਹੈ ਫਿਲਟਰ ਵਾਲਾ ਜੀ। ਆ ਜਾਓ, ਅੱਗੇ ਦਿਖਾ ਦੇਣਾ ਤੁਹਾਨੂੰ।
ਚਲੋ, ਆ ਜਾਓ ਜੀ।
ਜਿਹੜੀ ਪਹਿਲੀ ਮਸ਼ੀਨ ਹੈ ਜੀ, ਇਸ ਤੋਂ ਬਣਦਾ, ਜਿਹੜੀ ਅੰਦਰ ਮਸ਼ੀਨ ਤੁਸੀਂ ਦੇਖੀ ਹੈ।
ਠੀਕ ਹੈ।
ਨਾਰੀਅਲ ਦਾ ਕੋਲਡ ਪ੍ਰੈਸ ਤੇਲ ਖੋਪਰੇ ਦਾ। ਇੱਕ ਤੇਲ ਹੁੰਦਾ ਵਰਜਨ ਆਇਲ। ਇਹ ਤੇਲ ਬਣਿਆ ਖੋਪੇ ਤੋਂ, ਵਰਜਨ ਆਇਲ ਬਣਦਾ ਕੱਚੀ ਗਿਰੀ ਤੋਂ।
ਠੀਕ ਹੈ।
ਖਾਣੇ ਵਾਲੀ ਗਿਰੀ ਦਾ ਛਿੱਲੜ ਲਾਹ ਕੇ ਜਿਹੜਾ ਚਿੱਟੇ ਕਲਰ ਰਹਿ ਗਿਆ, ਉਹਦਾ ਦੁੱਧ ਬਣਾਇਆ ਜਾਂਦਾ, ਮਿਲਕ।
ਦੁੱਧ 'ਚੋਂ ਫਿਰ ਇਹ ਤੇਲ ਕੱਢਦੇ, ਜਿਹਨੂੰ ਐਕਸਟਰਾ ਵਰਜਨ ਆਇਲ ਬੋਲਦੇ ਆ।
ਓਕੇ।
ਸਵੇਰੇ ਪੀਣੇ ਵਾਸਤੇ ਵਰਤਿਆ ਜਾਂਦਾ ਹੈ ਜੀ।
ਠੀਕ ਹੈ।
Thyroid, BP, sugar, liver, heart, cancer, AIDS, ਹੋਰ ਵੀ ਕਈ ਬਿਮਾਰੀ ਵਾਲੇ ਨੂੰ ਸਵੇਰੇ ਸਵੇਰੇ ਪੀਂਦੇ ਆ।
ਠੀਕ ਹੈ।
ਵਧੇਰੀ ਜਾਣਕਾਰੀ ਵਾਸਤੇ ਗੂਗਲ ਤੇ ਸਰਚ ਕਰੋ, YouTube ਤੇ ਸਰਚ ਕਰੋ।
7 ਵਜੇ।
ਇੱਕ ਬਣਦਾ ਕੋਕੋਨਟ ਘਿਓ।
ਠੀਕ ਹੈ।
ਇਹ ਹਾਈਡ੍ਰੋਲਿਕ ਪ੍ਰੈਸਿੰਗ ਨਾਲ ਬਣਦਾ ਹੈ ਜੀ।
ਓਕੇ।
ਇਹ ਬਣਦਾ ਕੋਲਡ ਪ੍ਰੈਸ ਨਾਲ।
ਠੀਕ ਹੈ।
ਇਹ ਬਣਦਾ ਡਰਾਈ ਮੈਥਡ ਨਾਲ।
ਓਕੇ।
ਇਹ ਦੋਨੋਂ ਹੀ ਕੱਚੀ ਗਿਰੀ ਤੋਂ ਬਣਦੇ ਆ।
ਠੀਕ ਹੈ।
ਕੱਚੀ ਗਿਰੀ ਤੋਂ ਜਿਹੜਾ ਛਿੱਲੜ ਰਹਿ ਗਿਆ, ਛਿੱਲੜ ਤੋਂ ਇੱਕ ਟੇਸਟ ਆਇਲ ਕੱਢਿਆ ਜਾਂਦਾ ਹੈ। ਟੇਸਟ ਆਇਲ ਜਿਹਦੇ ਨਾਲ ਨਹਾਉਣ ਵਾਲੀ ਸਾਬਣਾਂ, ਕੋਸਮੈਟਿਕ ਕਰੀਮਾਂ ਤੇ ਹੇਅਰ ਆਇਲ ਬਣਦਾ ਹੈ। ਜਿਹੜੀ ਵੀ ਵੱਡੀ ਤੋਂ ਵੱਡੀ ਕੰਪਨੀ ਸਾਨੂੰ ਹੇਅਰ ਆਇਲ ਦਿੰਦੀ ਹੈ, ਉਹ ਛਿੱਲੜ ਦਾ ਤੇਲ ਹੁੰਦਾ ਹੈ। ਕੈਮਰਾਮੈਨ ਨੂੰ ਕਹੂੰਗਾ ਉਹ ਛਿੱਲੜ ਹੈ ਜਿਹੜਾ ਸਪੈਸ਼ਲ ਫੋਕਸ ਕਰਕੇ ਦਿਖਾਇਆ ਜਾਵੇ, ਜਿੱਥੇ ਲਿਖਿਆ ਹੋਇਆ ਐਕਸਪੀਲਰ, ਥੱਲੇ ਲਿਖਿਆ ਕੋਕੋਨਟ ਟੇਸਟ ਆਇਲ ਜੀ।
ਠੀਕ ਹੈ।
ਇਹ ਜਿਹੜੇ ਤਿੰਨ ਤੇਲ ਨੇ ਸਾਰੇ ਐਡੇਬਲ ਹੁੰਦੇ ਆ। ਜਿਹੜਾ ਟੇਸਟ ਆਇਲ ਹੈ ਉਹ ਸਪੈਸ਼ਲ ਕੋਸਮੈਟਿਕ ਸਾਬਣ ਬਣਦੀ ਹੈ ਤੇ ਹੇਅਰ ਆਇਲ ਬਣਦਾ ਹੈ ਜੀ।
ਜੀ।
ਜਿਹੜੀ ਵੀ ਸੰਗਤ ਮੇਰੀ ਆਵਾਜ਼ ਸੁਣਦੀ ਹੈ, ਹਜੂਰ ਸਾਹਿਬ ਜਦੋਂ ਵੀ ਆਓ, ਜੀ ਆਇਆਂ ਨੂੰ, ਚੀਜ਼ ਚੰਗੀ ਲੈ ਕੇ ਜਾਓ। ਹੁਣ ਦੋ ਸਵਾਲ ਮੁੱਖ ਰਹਿੰਦੇ ਆ ਸੰਗਤ ਦੇ, ਇੱਕ ਜੰਮਣ ਵਾਲਾ, ਇੱਕ ਬਿਨਾਂ ਜੰਮਣ ਵਾਲਾ। ਮੈਂ ਦੱਸ ਦੇਣਾ ਚਾਹੁੰਦਾ, ਜਿਹੜਾ ਪਿਓਰ ਤੇਲ ਹੈ ਜੰਮਣ ਵਾਲਾ, ਉਹ ਪਿਓਰ ਹੀ ਜੰਮਦਾ ਹੈ। ਜਿਹੜੇ ਚਾਰ ਤੇਲਾਂ ਦੀ ਫੋਟੋ ਲੱਗੀ ਹੈ, ਸਾਰੇ ਜੰਮਦੇ ਹੈ। DNA ਕਹੀਏ ਆਪਾਂ, ਨਾਰੀਅਲ ਤੋਂ ਜੋ ਚੀਜ਼ ਬਣੇਗੀ DNA, ਉਹ ਜੰਮੇਗਾ। ਜਿਹੜੀ ਚੀਜ਼ ਨਹੀਂ ਜੰਮਦੀ, ਉਹ ਨਾਰੀਅਲ ਦਾ DNA ਹੀ ਨਹੀਂ ਹੈ। ਉਹ ਫਰੋਡ ਹੁੰਦਾ ਹੈ, ਕੈਮੀਕਲ ਪਾਇਆ ਜਾਂਦਾ ਹੈ, ਕੈਮੀਕਲ ਦੇ ਨਾਲ ਸੈਂਟ ਮਾਰਿਆ ਜਾਂਦਾ ਹੈ ਤੇ ਸੰਗਤਾਂ ਨੂੰ ਦਿੱਤਾ ਜਾਂਦਾ ਹੈ। ਪੰਜਾਬ ਦੇ ਵਿੱਚ ਨਾਰੀਅਲ ਦੇ ਬੂਟੇ ਤੇ ਖੇਤੀ ਨਾ ਹੋਣ ਕਰਕੇ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਕਿ ਕੁਆਲਿਟੀ ਕਿਆ ਚੀਜ਼ ਹੁੰਦੀ ਹੈ।
7 ਵਜੇ।
ਅਸੀਂ ਬੰਗਲੌਰ ਤੋਂ ਆ ਕੇ ਬਾਬਾ ਨਰਿੰਦਰ ਜੀ ਦੀ ਕਿਰਪਾ ਨਾਲ ਇਹੀ ਚੀਜ਼ ਸ਼ੁਰੂ ਕੀਤੀ ਹੈ ਕਿ ਜਿਹੜੀ ਸੰਗਤ ਇੱਥੇ ਆਵੇ, ਇੱਕ ਵੀ ਪੈਸਾ ਉਹਦਾ ਖਰਾਬ ਨਾ ਹੋਵੇ, ਪੂਰੇ ਉਹਦੇ ਪੈਸੇ ਵਸੂਲ ਹੋਵੇ ਔਰ ਪਿਓਰ ਤੋਂ ਪਿਓਰ ਚੀਜ਼ ਲੈ ਕੇ ਜਾਵੇ।
7 ਵਜੇ। ਬਿਲਕੁਲ।
ਠੀਕ ਹੈ ਜੀ। ਬਾਕੀ ਤੁਸੀਂ ਸੰਗਤਾਂ ਨੂੰ ਜ਼ਰੂਰ ਮੈਸੇਜ ਪਹੁੰਚਾਓ ਭਾਈ, ਇੰਨੀ ਦੂਰ ਆ ਕੇ ਚੀਜ਼ ਮਾੜੀ ਨਾ ਲੈ ਕੇ ਜਾਵੇ।
7 ਵਜੇ।
ਠੀਕ ਹੈ ਜੀ, ਸਾਰੇ ਦਾ ਧੰਨਵਾਦ, ਸੁਣਨ ਵਾਲੇ ਦਾ ਧੰਨਵਾਦ। ਪੰਜਾਬ ਜੇਕਰ ਕਿਸੇ ਨੇ ਮੰਗਾਣਾ ਹੋਵੇ, ਸਾਡੇ ਨੰਬਰ ਲੱਗੇ ਹੋਏ ਹੈ, ਆਨਲਾਈਨ ਸਰਚ ਕਰੋ। ਚੰਡੀਗੜ੍ਹ ਅਸੀਂ ਇੱਕ ਬ੍ਰਾਂਚ ਬਣਾਈ ਹੈ। ਪੰਜਾਬ ਜਿਹੜੇ ਵੀ ਪਿੰਡੋਂ ਇਨਕੁਆਰੀ ਆਉਂਦੀ ਹੈ, ਬੱਸਾਂ ਦੇ ਰਾਹੀਂ ਤੁਹਾਡੇ ਪਿੰਡ ਦੇ ਵਿੱਚ ਅਸੀਂ ਤੇਲ ਪਹੁੰਚਾ ਦਿੰਦੇ ਆ। ਠੀਕ ਹੈ ਜੀ।
ਦੀ ਸੁਵਿਧਾ ਮਤਲਬ ਫੁੱਲ ਹੈ?
ਸੱਤ ਹੈ ਜੀ, ਸੱਤ ਹੈ ਜੀ, ਸੱਤ ਵਚਨ ਹੈ ਜੀ, ਜ਼ਰੂਰ ਹੈ। ਹੋਰ ਕੋਈ ਸਵਾਲ ਜਵਾਬ ਤੁਸੀਂ ਕਰਨਾ ਚਾਹੋ?
ਬਾਕੀ ਜਿਹੜੀ ਮੈਂ ਤੁਹਾਨੂੰ ਗੱਲ ਪਹਿਲਾਂ ਦੱਸ ਚੁੱਕਾ ਹਾਂ ਵੀ ਜਿਹੜੀ ਫਰਾਡ ਤੋਂ, ਠੱਗੀ ਭਾਵੇਂ ਕੋਈ ਵੀ ਆ, ਬਚੋ, ਬਿਲਕੁਲ ਬਚੋ। ਕੈਮੀਕਲ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ, ਉਹਨਾਂ ਤੋਂ ਤੁਸੀਂ ਬਚੋ। ਮਹੂਰਤ ਹੋਇਆ ਸੀ ਤੇ ਬਾਬਾ ਬਲਵਿੰਦਰ ਸਿੰਘ ਜੀ ਖੁਦ ਆਪ ਆਣ ਕੇ ਇਹ ਦੁਕਾਨ ਤੇ ਤੁਸੀਂ ਦੇਖ ਸਕਦੇ ਜੇ ਵੀ ਗੱਲ।
ਹਾਂਜੀ, ਹਾਂਜੀ, ਉੱਪਰ ਵੀ ਕੈਮਰਾਮੈਨ ਨੂੰ ਕਹਾਂਗਾ ਮਾੜਾ ਜਿਹਾ ਦਿਖਾ ਦਿੱਤਾ ਜਾਵੇ। ਤੇ ਸਾਰੇ ਭਰਾ ਇੱਥੇ ਜਿਹੜਾ ਹਜ਼ੂਰ ਸਾਹਿਬ ਨੰਦੇੜ ਸਾਹਿਬ ਦੀ ਧਰਤੀ ਤੇ ਆਵੇ ਤੇ ਵੀਰ ਜੀ ਦਾ ਕੋਹਲੂ ਲੱਗਿਆ ਸਰਾਂ ਦੇ ਬਿਲਕੁਲ ਕੋਲੇ, ਤੇ ਐਡਰੈਸ ਤੁਹਾਨੂੰ ਉੱਤੇ ਮੈਂ ਨੰਬਰ ਮੈਂਸ਼ਨ ਕਰ ਦੂੰਗਾ, ਨੰਬਰ ਚਲਾ ਦੂੰਗਾ ਬਾਈ ਦਾ, ਤੇ ਤੁਸੀਂ ਬਾਈ ਨਾਲ ਸਿੱਧੀ ਕੰਟੈਕਟ ਕਰਕੇ ਤੇ ਤੇਲ ਆਪਣਾ ਆਨਲਾਈਨ ਘਰੇ ਵੀ ਮੰਗਾ ਸਕਦੇ ਜੇ। ਤੇ ਵੱਧ ਤੋਂ ਵੱਧ ਇੱਥੇ ਆਓ ਤੇ ਆਪਣਾ ਜਿਹੜਾ ਤੇਲ ਆ, ਭਾਵੇਂ 20 ਲੀਟਰ, 1 ਲੀਟਰ ਤੋਂ ਲੈ ਕੇ 20 ਲੀਟਰ, 50 ਲੀਟਰ, ਜਿੰਨਾ ਵੀ ਕਿਸੇ ਨੂੰ ਚਾਹੀਦਾ, ਉਹ ਵੀਰ ਆਪਣਾ ਭਰਾ, ਭੈਣ ਭਰਾ ਲੈ ਸਕਦਾ ਹੈ। ਤੇ ਠੱਗੀਆਂ ਤੋਂ ਬਚੋ, ਬਾਜ਼ਾਰਾਂ ਤੋਂ ਬਚੋ। ਬਾਜ਼ਾਰ ਦੀ ਠੱਗੀ ਬਹੁਤ ਜ਼ਿਆਦਾ ਚੱਲ ਰਹੀ ਆ, ਸਾਰੇ ਰੰਗ ਮਾਰ ਕੇ, ਕਲਰ ਮਾਰ ਮਾਰ ਕੇ ਦਿੱਤੀ ਜਾਂਦੇ ਆ, ਬਹੁਤ ਜ਼ਿਆਦਾ ਠੱਗੀ ਆ। ਤੇ ਉਹਨਾਂ ਤੋਂ ਬਚਣ ਵਾਸਤੇ ਮੈਂ ਵੀਡੀਓ ਦੋਸਤੋ ਬਣਾਈ ਸੀਗੀ, ਤੇ ਬਚੋ। ਹਾਂਜੀ।
ਦੇਖੋ, ਮਾਰਕੀਟ ਦੇ ਵਿੱਚ ਪੰਜਾਬ ਆਪਾਂ ਦੇਖਦੇ ਆਂ, ਨਕਲੀ ਘਿਓ ਬਣਦਾ, ਦੁੱਧ ਬਣਦਾ, ਪਨੀਰ ਬਣਦਾ, ਖੋਆ ਬਣਦਾ, ਫਿਰ ਤੇਲ ਕਿਉਂ ਨਹੀਂ ਬਣਦਾ? ਤੇਲ ਵੀ ਬਣਦਾ ਆ। ਇੱਥੇ ਬਹੁਤ ਚੀਜ਼ ਕਈ ਸਾਲ ਤੋਂ ਕਰੋੜਾਂ ਦਾ ਬਿਜ਼ਨਸ ਹੋਇਆ, ਅਰਬਾਂ ਰੁਪਿਆ ਦਾ, ਸਾਰਾ ਨੁਕਸਾਨ ਪੰਜਾਬੀਆਂ ਨੂੰ ਹੁਆ। ਨਏ ਬੱਚੇ, ਜਵਾਨ ਬੱਚੇ, ਬਾਲ ਚਿੱਟੇ ਹੋ ਗਏ, ਝੜਨ ਲੱਗ ਪਏ। ਇਹੀ ਰੀਜ਼ਨ ਹੈ ਕਿਉਂਕਿ ਚੰਗਾ ਸਾਨੂੰ ਪੋਸ਼ਣ ਨਹੀਂ ਦਿੱਤਾ ਬਾਲਾਂ ਨੂੰ। ਬੇਨਤੀ ਕਰਦਾ, ਜਿੰਨਾ ਚੰਗਾ ਪੋਸ਼ਣ ਹੋਏਗਾ, ਸਾਡਾ ਸਰੀਰ ਖਾਵਾਂਗੇ, ਸਰੀਰ ਚੰਗਾ ਹੋਏਗਾ। ਇੱਥੇ ਚੰਗਾ ਪੋਸ਼ਣ ਦੇਵਾਂਗੇ, ਇੱਥੇ ਮਜ਼ਬੂਤੀ ਆਏਗੀ ਜੀ। ਸੱਚ ਹੈ ਜੀ? ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਪੇਜ ਨੂੰ ਫੋਲੋ ਕਰ ਲਓ। ਚੰਗੀ ਤੋਂ ਚੰਗੀ ਵੀਡੀਓ ਤੁਹਾਨੂੰ ਅੱਗੇ ਤੋਂ ਦਿਖਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।